ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Thank you, ਤੁਹਾਡਾ ਦਿਲੋਂ ਧੰਨਵਾਦ ਹੈ, ਤੁਸੀਂ ਛੋਟੇ ਭਰਾ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। ਤੇ ਅੱਜ ਫੇਰ ਅਸੀਂ ਤੁਹਾਡੇ ਸਾਹਮਣੇ ਲਿਪਸਟਿਕ ਲੈ ਕੇ ਆਏ ਆ ਔਰ ਤੁਸੀਂ ਰੇਟ ਕੈਚ ਕਰਨੇ ਆ ਸਾਡੇ। ਬੰਦ ਗੱਤੇ ਮਿਲਣਗੇ, ਜਿੰਨਾ ਮਰਜ਼ੀ ਸਟਾਕ ਲਓ ਔਰ ਰੱਜ ਕੇ ਕਮਾਈ ਕਰਨੀ ਆ ਤੁਸੀਂ। ਆਹ ਦੇਖੋ, ਆਹ ਲਿਪਸਟਿਕ ਆ ਗਈ। ਲਿਪਸਟਿਕ ਦੇ ਦਾਂਗੇ ਤੁਹਾਨੂੰ ਸਿਰਫ 2 ਰੁਪਏ ਦੀ ਲਿਪਸਟਿਕ, ਸਿਰਫ 2 ਰੁਪਏ ਦੀ ਲਿਪਸਟਿਕ ਦੇ ਦਾਂਗੇ ਤੁਹਾਨੂੰ ਔਰ 20 ਰੁਪਏ ਤੋਂ ਤੁਸੀਂ ਘੱਟ ਸੇਲ ਨਹੀਂ ਕਰਨੀ। ਇਹ ਚੈੱਕ ਕਰੋ ਲਿਪਸਟਿਕ, ਇਹ ਦੇਖੋ, 2 ਰੁਪਏ ਦੀ ਲਿਪਸਟਿਕ ਦੇ ਦਾਂਗੇ ਤੁਹਾਨੂੰ, ਸਿਰਫ 2 ਰੁਪਏ ਦੀ ਲਿਪਸਟਿਕ। ਠੀਕ ਹੈ ਜੀ। ਲਿਪਸਟਿਕ ਦੇ ਵਿੱਚ ਸਾਡੇ ਕੋਲ ਇੰਨੀ ਜ਼ਿਆਦਾ ਵੈਰਾਈਟੀ ਹੈ, ਤੁਹਾਨੂੰ ਚੈੱਕ ਕਰਾਉਂਦੇ ਆ। ਇਹ ਦੇਖੋ, 2 ਰੁਪਏ ਲਿਪਸਟਿਕ। ਇਹ ਜਮੈਟਰੀ ਆ ਗਈ, ਸਿਰਫ 5 ਰੁਪਏ ਦੀ ਲਿਪਸਟਿਕ। ਇਹ ਵਧੀਆ ਦੇ ਵਿੱਚ ਲਿਪਸਟਿਕ ਆ ਗਈ, 30 ਰੁਪਏ, 40 ਰੁਪਏ ਸੇਲ ਕਰੋ, 5 ਰੁਪਏ ਦੀ ਪੈਣੀ ਤੁਹਾਨੂੰ। ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਆ ਜਾਓ ਥੋੜਾ ਜਿਹਾ। ਇਹ ਦੇਖੋ, ਇਹ ਲਿਪਸਟਿਕ ਹੈ ਸਿਰਫ 10 ਰੁਪਏ ਦੀ। 10 ਰੁਪਏ ਦੀ ਲਿਪਸਟਿਕ ਲਓ, 50 ਰੁਪਏ ਦੀ ਤੁਸੀਂ ਸੇਲ ਕਰਨੀ ਹੈ। ਕਲਰ ਕੈਪ ਹੈ, ਜਿਹੜਾ ਕਲਰ ਉੱਪਰ ਹੈ ਉਹੀ ਅੰਦਰ ਹੋਏਗਾ। ਠੀਕ ਹੈ ਜੀ। ਇਹ ਚੈੱਕ ਕਰੋ, ਆਹ ਸਕੂਲ ਵਾਲੀਆਂ ਕੁੜੀਆਂ, ਕਾਲਜ ਵਾਲੀਆਂ ਕੁੜੀਆਂ ਨੇ ਪਿੰਕ ਲਿਪਸਟਿਕ ਲਾਣੀ ਹੈ। ਠੀਕ ਹੈ ਜੀ। ਆਹ ਦੇਖੋ, ਆਹ ਸਾਰੀ ਪਿੰਕ ਲਿਪਸਟਿਕ ਹੈ ਔਰ ਲਿਪਸ ਇਹਦੇ ਨਾਲ ਪਿੰਕ ਹੋ ਜਾਂਦੇ ਆ। ਇਹ ਚੈੱਕ ਕਰੋ, MRP check ਕਰੋ, 100 ਰੁਪਏ MRP ਹੋਏਗੀ। ਤੁਹਾਨੂੰ ਕਿੰਨੇ ਦੀ ਪੈਣੀ ਹੈ? ਸਿਰਫ 10 ਰੁਪਏ ਦੀ। 100 ਰੁਪਏ MRP, 10 ਰੁਪਏ ਦੀ ਲਿਪਸਟਿਕ। ਠੀਕ ਹੈ ਜੀ। ਤੁਸੀਂ ਜਿੰਨੇ ਦੀ ਮਰਜ਼ੀ ਸੇਲ ਕਰੋ, ਤੁਹਾਡੀ ਦੁਕਾਨ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਚੈੱਕ ਕਰੋ, ਇਹ ਮਿੰਨੀ ਲਿਪਸਟਿਕ ਆ ਜਾਂਦੀ ਹੈ। ਇਹ ਵਾਲੀਆਂ ਲਿਪਸਟਿਕਾਂ ਸਿਰਫ 10-10 ਰੁਪਏ, 10 ਰੁਪਏ ਦੀ ਤੁਹਾਨੂੰ ਲਿਪਸਟਿਕ ਪੈਣੀ, ਜਿੰਨੇ ਦੀ ਮਰਜ਼ੀ ਸੇਲ ਕਰੋ ਔਰ ਕੁਆਂਟੀਟੀ ਜਿੰਨੀ ਮਰਜ਼ੀ ਚੱਕੋ ਸਾਡੇ ਕੋਲ, ਬੰਦ ਬੰਦ ਗੱਤੇ ਮਿਲਣਗੇ। ਇਹ ਦੇਖੋ, ਇਹ ਵੀ ਪਿੰਕ ਲਿਪਸਟਿਕ ਆ ਜਾਂਦੀ ਹੈ, ਬੇਬੀ ਡੋਲ ਬੱਚੇ ਲਾਉਂਦੇ ਆ, ਸਕੂਲ ਵਾਲੀਆਂ ਕੁੜੀਆਂ, ਕਾਲਜ ਵਾਲੀਆਂ। ਪਿੰਕ ਲਿਪਸਟਿਕ ਕਿੰਨੇ ਦੀ ਪੈਣੀ? 4 ਰੁਪਏ ਦੀ। 50 ਰੁਪਏ ਦਾ ਡੱਬਾ, ਸਿਰਫ 50 ਰੁਪਏ ਦਾ ਡੱਬਾ ਤੁਹਾਨੂੰ ਦੇ ਦਾਂਗੇ। ਉਸ ਤੋਂ ਬਾਅਦ ਇਹ ਚੈੱਕ ਕਰੋ, ਆਹ ਟਰੇ ਦੇ ਵਿੱਚ ਲਿਪ ਸ਼ੇਡ ਆ ਗਏ। ਕਿੰਨੇ ਦੀ ਪੈਣੀ ਹੈ? 20 ਰੁਪਏ ਦੀ। 100 ਰੁਪਏ ਦੀ ਸੇਲ ਕਰੋ, ਸਿਰਫ 20 ਰੁਪਏ ਦੀ ਪੈਣੀ ਤੁਹਾਨੂੰ। ਇਹ ਚੈੱਕ ਕਰੋ, ਕਲਰ ਕੈਪ ਲਿਪਸਟਿਕ ਹੈ। ਇਹ ਚੈੱਕ ਕਰੋ, ਕਿੰਨੇ ਦੀ ਪੈਣੀ ਹੈ? ਸਿਰਫ 20 ਰੁਪਏ ਦੀ। ਇਹ ਚੈੱਕ ਕਰੋ, 24 ਪੀਸਿਸ ਦਾ ਬਾਕਸ ਹੈ। ਠੀਕ ਹੈ ਜੀ। ਕਲਰ ਕੈਪ ਹੈ। ਇਹ ਦੇਖੋ, ਡਿਜ਼ਾਈਨ ਦੇਖੋ ਕਿੰਨੇ ਪਿਆਰੇ ਆ ਇਹਦੇ। ਸਿਰਫ 20 ਰੁਪਏ, 20 ਰੁਪੀਸ ਓਨਲੀ। ਠੀਕ ਹੈ ਜੀ। ਇਹ ਵੈਲਵਟ ਆ ਗਈ, ਇਹ ਚੈੱਕ ਕਰੋ, ਫੁੱਲ ਵੈਲਵਟ ਹੋਏਗੀ। ਤੁਸੀਂ 150 ਰੁਪਏ ਦਾ ਪੀਸ ਸੇਲ ਕਰਨਾ ਹੈ, ਤੁਹਾਨੂੰ ਕਿੰਨੇ ਦੀ ਪੈਣੀ? ਸਿਰਫ 30 ਰੁਪਏ ਦੀ। 150 ਦਾ ਸੇਲ ਕਰਨਾ, 30 ਰੁਪਏ ਦੀ ਪੈਣੀ। ਠੀਕ ਹੈ ਜੀ। ਆਹ ਦੇਖੋ, ਅੱਗੇ ਬਰੱਸ਼ ਵਾਲੀਆਂ ਲਿਪਸਟਿਕਾਂ ਆ ਗਈਆਂ। ਇਹ ਚੈੱਕ ਕਰੋ, 20 ਰੁਪਏ ਦੀ ਲਿਪਸਟਿਕ। ਠੀਕ ਹੈ ਜੀ। ਮਿੰਨੀ ਲਿਪਸਟਿਕ ਆ ਗਈ।